Veterinary university ਨੇ ਭਾਰਤੀ ਡੇਅਰੀ ਐਸੋਸੀਏਸ਼ਨ ਦੇ ਸਹਿਯੋਗ ਨਾਲ ਮਨਾਇਆ ਵਿਸ਼ਵ ਦੁੱਧ ਦਿਵਸ। ਭਾਰਤੀ ਡੇਅਰੀ ਐਸੋਸੀਏਸ਼ਨ ਉੱਤਰੀ ਜ਼ੋਨ ਪੰਜਾਬ ਇਕਾਈ ਨੇ ਗੁਰੂ ਅੰਗਦ ਦੇਵ ਵੈਟਨਰੀ ਅਤੇ ਐਨੀਮਲ ਸਾਇੰਸਜ਼ University ਦੇ ਕਾਲਜ ਆਫ ਡੇਅਰੀ ਅਤੇ ਫੂਡ ਸਾਇੰਸ ਤਕਨਾਲੋਜੀ ਦੇ ਸਹਿਯੋਗ ਨਾਲ ਵਿਸ਼ਵ ਦੁੱਧ ਦਿਵਸ 2024 ਲੁਧਿਆਣਾ ਵਿਖੇ ਮਨਾਇਆ। ਇਹ ਸਮਾਗਮ "ਝਾਗ ਵਾਲੇ ਡੇਅਰੀ ਉਤਪਾਦਾਂ ਦੇ ਲਾਭ" ਵਿਸ਼ੇ ਅਧੀਨ ਆਯੋਜਿਤ ਕੀਤਾ ਗਿਆ, ਜਿਸ ਵਿੱਚ ਝਾਗ ਵਾਲੇ ਡੇਅਰੀ ਉਤਪਾਦਾਂ ਦੀ ਖੁਰਾਕੀ ਮਹੱਤਤਾ ਅਤੇ ਮਨੁੱਖੀ ਸਿਹਤ ਸੰਬੰਧੀ ਕਈ ਫਾਇਦਿਆਂ ਨੂੰ ਉਜਾਗਰ ਕੀਤਾ ਗਿਆ। ਡਾਕਟਰ ਇੰਦਰਜੀਤ ਸਿੰਘ, ਉਪ ਕੁਲਪਤੀ ਨੇ ਡੇਅਰੀ ਦੇ ਪੌਸ਼ਟਿਕ ਮੁੱਲ ਨੂੰ ਉਤਸ਼ਾਹਿਤ ਕਰਨ ਵਿੱਚ ਵਿਸ਼ਵ ਦੁੱਧ ਦਿਵਸ ਦੀ ਭੂਮਿਕਾ ਨੂੰ ਉਜਾਗਰ ਕੀਤਾ ਅਤੇ ਸਿੱਖਿਆ, ਖੋਜ ਅਤੇ ਭਾਈਚਾਰਕ ਸ਼ਮੂਲੀਅਤ ਰਾਹੀਂ ਡੇਅਰੀ ਵਿਗਿਆਨ ਨੂੰ ਅੱਗੇ ਵਧਾਉਣ ਲਈ University ਦੇ ਸਮਰਪਣ ਭਾਵ ਦਾ ਜ਼ਿਕਰ ਕੀਤਾ। Doctor Ram Saran Sethi, dean, college of dairy ਅਤੇ ਫੂਡ ਸਾਇੰਸ ਟੈਕਨਾਲੋਜੀ ਨੇ ਦਹੀਂ, ਲੱਸੀ ਅਤੇ ਪਨੀਰ ਵਰਗੇ ਝਾਗ ਵਾਲੇ ਡੇਅਰੀ ਉਤਪਾਦਾਂ ਦੇ ਲਾਭਾਂ ਉਲਟ ਤੇ ਜ਼ੋਰ ਦਿੱਤਾ। ਉਹਨਾਂ ਨੇ ਇਹਨਾਂ ਦੇ ਗੁਣਾਂ ਦਾ ਹਵਾਲਾ ਦਿੱਤਾ ਜੋ ਪਾਚਨ, ਪ੍ਰਤੀਰੋਧੀ ਸਮਰੱਥਾ ਅਤੇ ਸਮੁੱਚੀ ਤੰਦਰੁਸਤੀ ਨੂੰ ਸੁਨਿਸ਼ਚਿਤ ਕਰਦੇ ਹਨ। ਉਹਨਾਂ ਨੇ ਖਪਤ ਨੂੰ ਉਤਸ਼ਾਹਿਤ ਕਰਨ ਲਈ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰਨ ਦੀ ਅਪੀਲ ਕੀਤੀ। ਭਾਰਤੀ ਡੇਅਰੀ ਐਸੋਸੀਏਸ਼ਨ ਦੀ ਪੰਜਾਬ ਇਕਾਈ ਦੇ ਚੇਅਰਮੈਨ ਸਰਦਾਰ ਇੰਦਰਜੀਤ ਸਿੰਘ ਸਰਾ ਨੇ ਸਵਾਗਤੀ ਭਾਸ਼ਣ ਦਿੱਤਾ ਅਤੇ ਦੱਸਿਆ ਕਿ ਡੇਅਰੀ ਉਦਯੋਗ, ਡੇਅਰੀ ਵਿਕਾਸ ਵਿਭਾਗ, ਵੈਟਨਰੀ ਯੂਨੀਵਰਸਿਟੀ ਅਤੇ ਪੀਏਯੂ ਦੇ ਅਧਿਆਪਕਾਂ ਅਤੇ ਵਿਦਿਆਰਥੀਆਂ ਤੋਂ ਇਲਾਵਾ ਡੇਅਰੀ ਕਿਸਾਨਾਂ ਨੇ ਵੱਡੀ ਗਿਣਤੀ ਵਿੱਚ ਸ਼ਿਰਕਤ ਕੀਤੀ। ਇਸ ਸਮਾਗਮ ਵਿੱਚ ਡਾਕਟਰ ਰਮਿਤ ਮਹਾਜਨ, ਪ੍ਰੋਫੈਸਰ, ਦਇਆਨੰਦ ਮੈਡੀਕਲ ਕਾਲਜ ਅਤੇ ਹਸਪਤਾਲ, ਲੁਧਿਆਣਾ ਨੇ ਮਾਨਸਿਕ ਤੰਦਰੁਸਤੀ ਵਿੱਚ ਅੰਤੜੀਆਂ ਦੀ ਸਿਹਤ ਦੀ ਅਹਿਮ ਭੂਮਿਕਾ ਬਾਰੇ ਜਾਣਕਾਰੀ ਦਿੱਤੀ। Doctor Kiran Bains, Dean, College of Community Science, PAU ਨੇ ਅੰਤੜੀਆਂ ਤੇ ਝਾਗ ਵਾਲੇ ਡੇਅਰੀ ਉਤਪਾਦਾਂ ਦੇ ਪ੍ਰਭਾਵ ਨੂੰ ਉਜਾਗਰ ਕੀਤਾ। ਡਾਕਟਰ ਜੀਐਸ ਰਾਜੋਰੀਆ ਨੇ ਬਾਜ਼ਾਰ ਵਿੱਚ ਝਾਗ ਵਾਲੇ ਦੁੱਧ ਉਤਪਾਦਾਂ ਦੀ ਵਿਭਿੰਨਤਾ ਨੂੰ ਵਧਾਉਣ ਲਈ ਨੀਤੀਆਂ ਬਾਰੇ ਜਾਣਕਾਰੀ ਪ੍ਰਦਾਨ ਕੀਤੀ। ਸਮਾਗਮ ਦੀ ਸਮਾਪਤੀ ਡਾਕਟਰ ਪੀ.ਕੇ. ਸਿੰਘ, ਸੈਮੀਨਾਰ ਦੇ ਪ੍ਰਬੰਧਕੀ ਸਕੱਤਰ ਦੇ ਧੰਨਵਾਦੀ ਸ਼ਬਦਾਂ ਨਾਲ ਹੋਈ। ਉਹਨਾਂ ਨੇ ਸਮਾਜ ਦੀ ਬਿਹਤਰੀ ਲਈ ਡੇਅਰੀ ਵਿਗਿਆਨ ਅਤੇ ਤਕਨਾਲੋਜੀ ਨੂੰ ਅੱਗੇ ਵਧਾਉਣ ਲਈ ਅਕਾਦਮਿਕ ਸੰਸਥਾਵਾਂ ਤੇ ਉਦਯੋਗ ਸੰਗਠਨਾਂ ਵਿਚਕਾਰ ਸਹਿਯੋਗ ਦੀ ਅਹਿਮ ਭੂਮਿਕਾ ਤੇ ਜ਼ੋਰ ਦਿੱਤਾ। Tehelka TV ਲਈ ਲੁਧਿਆਣਾ ਤੋਂ ਕੈਮਰਾਮੈਨ ਵੰਸ਼ ਦੇ ਨਾਲ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
उनको, because he is VC and he is host also, उनको मैं welcome करता हूँ sir. Thank you sir, thank you. Doctor Rahul Saxena अभी हमारे नए चेयरमैन हैं आईडीए के, वेरी एनर्जेटिक पर्सन। ये जयपुर मिल्क यूनियन के एमडी रहे हैं। उससे पहले likewise many of us, he started his career from assistant manager, deputy manager, manager and GM.
अभी लास्ट कुछ महीने पहले ही हमने नई कमेटी हमारी बनी है, तो उन्होंने किया। इससे पहले कि मैं आगे बढ़ूं, एक बुक्का सेठी साहब, अपना पीके सिंह जी, चुग साहब हमारे वाइस चेयरमैन आए हैं। तो sorry sir, sorry, vice chairman है, ये तो अपने ही है, बीटा के, चंडीगढ़ के मेरे पड़ोसी हैं। तो ये भी हैं। तो रजौरिया जी, कोई ऐसा कोई व्यक्ति तो है नहीं जहाँ कोई जानता ना हो। तीसरी पीढ़ी के हमारे फादर, हमारे अभी बच्चे इनके पास हैं, इनके बच्चे हमारे पास हैं, कुछ वेरका में, कुछ University में है। तो he is Dhritarashtra of Punjab Indian Dairy, मैं मानता हूँ उनको। सर जी हैं, कल ही आ गए थे जी, बहुत welcome sir, आपकी सेहत कामयाब है। सेठी साहब, मैंने ऐसा कोई व्यक्ति नहीं देखा जिसको आधी बात कह दो, आधी वो समझ जाते हैं। मैं कई बार पहले बार आया तो मैं हिंदी में बात करने लगा, कहता यार ਪੰਜਾਬੀ ਗੱਲ ਕਰ ਲੈ, ਮੈਂ ਮੁਕਤਸਰ ਦਾ ਬੰਦਾ, ਮਜ਼ਾ ਆ ਗਿਆ ਪੰਜਾਬੀ ਗੱਲ ਕਰਦੇ ਹਾਂ। ਤੇ ਉਹ ਮਤਲਬ ਇਹਨਾਂ 'ਚ ਇੰਨੀ ਐਨਰਜੀ ਹੈ ਕਿ ਮੈਂ ਕਈ ਵਾਰ ਹੈਰਾਨ ਹੁੰਦਾ ਵੀ ਸਾਡੀ ਚਾਲ ਨਹੀਂ ਉਨੀ ਜਾਂਦੀ ਹੈ, ਅੱਗੇ ਚਲੇ ਜਾਂਦੇ ਨੇ। ਤੋ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਦੇ ਵਿੱਚ। ਪਹਿਲਾ ਹੀ ਆ ਜਿਹੜਾ ਥੀਮ ਚੁਣਿਆ ਸਰ, ਇਹਨਾਂ ਨੇ ਚੁਣਿਆ ਸੀ। ਐਕਚੁਅਲੀ ਮੇਰਾ ਵੀ ਹਾਰਟ ਦਾ ਇਹ ਸੀਗਾ ਵੀ ਇਹ ਜ਼ਰੂਰ ਕਰਾਇਆ ਜਾਵੇ, ਕਿਉਂਕਿ ਹਰ ਵਾਰੀ ਆਪਾਂ ਫਾਰਮਰ ਫਾਰਮਰ, ਪ੍ਰੋਡਕਸ਼ਨ ਪ੍ਰੋਡਕਸ਼ਨ ਕਰਦੇ ਰਹਿੰਦੇ ਹਾਂ। Diversifies and research and development of new.
Shri R S Sethi Sahab, Dean, College of Dairy Science and Food Technology, Sardar Inderjit Singh, मेरे सहयोगी राजस्थान चैप्टर के, सॉरी, पंजाब चैप्टर के, क्योंकि मैं राजस्थान चैप्टर काफ़ी रहा हूँ, तो जब भी चैप्टर का नाम आता है तो राजस्थान साथ में आ जाता है। एंड पी के सिंह जी, चुग साहब and seniors faculty and students and industry staff, my colleagues. जब भी किसी University में मैं जाता हूँ, जैसे पिछले दिनों उदयपुर गए थे या कभी जयपुर में भी जाना होता है, तो मुझे एक घबराहट होती है। I get a goosebumps कि इतने स्मार्ट और इतने साइंटिस्ट लोगों के सामने मैं क्या बोलूँगा। वहाँ तो ज्ञान का अपरंपार भंडार है सामने, तो मुझे ऐसा लगता है कि मैं इसमें डूब रहा हूँ, उतर रहा हूँ, क्या कर रहा हूँ। फिर मैं थोड़ा सा हिम्मत करके करता हूँ कि नहीं, मैंने भी 40 साल इंडस्ट्री में बिताए हैं, तो कुछ ना कुछ तो नॉलेज मेरे पास भी है, let us share it. और जितनी नॉलेज शेयर करेंगे, उतना दोनों का ही ज्ञान बढ़ता है। नॉलेज एक ऐसी चीज़ है, जितना शेयर करते जाएंगे, बढ़ती जाएगी।
ਮਹਾਨ ਸੰਸਥਾ ਦੇ ਵਾਈਸ ਚਾਂਸਲਰ, ਉਹਨਾਂ ਨਾਲ ਆਈਡੀਏ ਦੇ ਨਾਲ ਬਹੁਤ ਲੰਮੇ ਸਮੇਂ ਤੋਂ ਜੁੜੇ ਹੋਏ ਸਾਡੇ ਫਾਰਮਰ ਪ੍ਰੈਜ਼ੀਡੈਂਟ ਡਾਕਟਰ ਜੀ ਐਸ ਰਜੌਰੀਆ ਜੀ, ਨਾਰਥ ਜ਼ੋਨ ਦੇ ਚੇਅਰਮੈਨ ਸ੍ਰੀ ਰਾਹੁਲ ਸਕਸੈਨਾ ਜੀ, College of Dairy Science and Food Technology, Guru Angad Veterinary and Animal University, Ludhiana ਦੇ dean doctor R S Sethi ji, Indian Dairy Association Punjab chapter ਦੇ ਚੇਅਰਮੈਨ ਸਰਦਾਰ ਇੰਦਰਜੀਤ ਸਿੰਘ ਜੀ, ਜੋ ਕਿ ਸਾਡੇ former Director Division, Government Punjab ਨੇ, ਆਈਡੀਏ ਪੰਜਾਬ ਚੈਪਟਰ ਦੇ ਆਰਗਨ ਸੈਕਟਰੀ ਡਾਕਟਰ ਪੀ ਕੇ ਸਿੰਘ ਜੀ, ਡਾਕਟਰ ਧੰਨ ਜੀ ਤੇ ਸਮੂਹ ਹਾਲ ਦੇ ਵਿੱਚ ਬੈਠੇ ਸਾਡੇ ਮਹਿਮਾਨ, ਮੈਂਬਰ ਸਾਹਿਬਾਨ, ਸਾਰਿਆਂ ਨੂੰ World Milk Day ਦੀਆਂ ਲੱਖ ਲੱਖ ਵਧਾਈਆਂ। ਆਪਾਂ ਸਾਰੇ ਡੇਅਰੀ ਪ੍ਰੋਫੈਸ਼ਨਲ ਇਕੱਠੇ ਹੋਏ ਹਾਂ। ਬਹੁਤ ਕੁਝ ਪਹਿਲੇ ਦੋਨਾਂ ਸਪੀਕਰਾਂ ਨੇ ਦੱਸ ਦਿੱਤਾ ਮੇਰੇ ਤੋਂ ਪਹਿਲਾਂ।
Spray drying project. उन्होंने काफ़ी झगड़ा किया इसके ऊपर कि जो इंडियन डेयरी साइंस एसोसिएशन है, उससे कुछ बहुत लिमिटेशन दिखाई पड़ती है कि ऐसा लगता है कि मानो ये साइंस लोगों का, ये साइंस नाम का जो है एसोसिएशन है। तो हमने किसानों को और फार्मर्स को भी और इंडस्ट्री को भी इसके साथ जोड़ना है, तो वर्ड साइंस को हमें ड्रॉप करना है। So credit goes to Ludhiana. So will you not like to clap this? It was a great, great achievement. मैं चूँकि इंडियन डेयरी एसोसिएशन के साथ में मेरा बहुत नज़दीक का रिश्ता रहा है, मैं मेंबर बना, फिर चेयरमैन बना नॉर्थ जोन का, 12 साल मैं रहा। डॉक्टर OS Tomar होते थे डायरेक्टर, वो दो टर्म रहे थे चेयरमैन। वो कहते, भैया, ये काम तुम्हारा है, मेरे पास टाइम नहीं है, तुम चलाओ जैसे भी है। तो उनकी जगह पर 6 साल मैंने चेयरमैनशिप का काम किया, फिर 6 साल मैं खुद चेयरमैन रहा। और ये हमारे जो राहुल सक्सेना है ना।
And thank you for inviting me on this IDA seminar by the North Zone chapter or Punjab chapter that is being organized under the leadership of Sardar Inderjit Singh Sara with Dr. P.K. Singh, Dr. R.K. Sethi. And I can see under the blessings of Dr. Rajoria, a very senior professor of dairy technology from NDRI Karnal. And I think everybody who is in dairy field must be touched by him in one way or the other, as his students or students' students or even fourth generations are now in very good positions. We also have Dr. Rahul Saxena, Shri Kuldeep Singh Jasowal ji, other dignitaries in the audience, including our learned speakers. I can't be giving a keynote address, but just to interact with you.
I think many of or most of you must have had yogurt or curd in the morning. ਲਿੱਤਾ ਹੈ ਸਾਰਿਆਂ ਨੇ? ਦਹੀਂ ਤਾਂ ਲਿੱਤਾ ਹੋਣਾ। So that is how we start our day. After the morning tea in Punjab, Haryana, northern India, definitely milk is our staple food which we take every now and then. And we start our day with a tea followed by dahi in the morning, lassi during the lunchtime. And thereafter, even Ayurveda does not support that you should not take milk products or fermented milk products in the afternoon. But in the evening, while going to sleep, you must take a warm glass of milk. So this is the story of milk in our daily routine. And when we look at this aspect, this is our traditional food, we can say. But we are drifting from away from it. We are going for processed food. And processed, the first thing is maida, the food made with maida. That is having very high glycemic index. Even wheat itself is having very high glycemic index, and when it is finely ground into maida, the glycemic, I think madam will tell more about these things, but definitely it increases the blood sugar level. Nowadays there are patches available which regularly monitor your blood sugar, and there you can see how different food products they are, what they are doing to your blood sugar. If you are taking
वो ये है कि इंडस्ट्री, एकेडमिया, यंगस्टर्स, इन सबको एक प्लेटफॉर्म पे लाया जाए और एक फर्मेंटेड डेयरी प्रोडक्ट को जो है वो प्रमोट किया जाए। और इसी माध्यम से मैं सभी जो हमारे जो भी श्रोतागण सुन रहे हैं, मैं उनको ये संदेश देना चाहती हूँ कि World Milk Day, जो कि हम लोग, जिसका पर्पज़ ही ये है कि हम लोग दूध की जो भी खूबियाँ हैं उसको हम लोग बहुत ज़्यादा फोकस करते हैं। हम दूध को किस तरीके से अपनी डेली डाइट का पार्ट बनाएं, अपनी आजीविका का पार्ट बनाएं और एक हेल्दी लाइफ जिएं। सो
मतलब आपको लगता है कि क्या हमारी यहाँ खपत ज़्यादा है और दूध कम आता है, तो उस मिलावट दूध बहुत ज़्यादा आ रहा है?
मिलावट जो दूध की समस्या है वो आजकल बहुत ज़्यादा सामने आ रही है। इसके लिए मैं सिर्फ यही संदेश देना चाहूँगी कि हमें हर कंज्यूमर को जागरूक होने की ज़रूरत है। समय समय पर जो भी आप दूध ले रहे हैं उसकी जानकारी लेना आपको ज़रूरत है कि वो दूध कहाँ से आ रहा है, जो दूधिया दूध लेके आ रहा है उसकी जो क्वालिटी है वो अच्छी नहीं है। इस विषय में University के साथ भी आप जुड़ सकते हैं। आप अपने samples University College of Dairy and Food Science and Technology को देकर जा सकते हैं, सैंपल मिलावट के लिए चेक करवा सकते हैं। और हम लोग समय समय पर कई तरीके के एडल्ट्रेशन कैंप्स भी लगाते हैं जिसकी जानकारी हम अपने कंज्यूमर्स को देते हैं। हमारे कॉलेज ने एडल्ट्रेशन की जांच के लिए कुछ किट्स भी बनाई हैं जिसमें हम लोग घर बैठकर मिलावटी तत्वों की जांच जो जांच है वो कर सकते हैं। और इसके लिए जागरूक होना पर बहुत ज़रूरी है।
Thank you, thank you.
Thank you.
ਮੈਂ Inderjit Singh, chairman, Indian Dairy Association Punjab chapter. ਅੱਜ ਅਸੀਂ World Milk Day, ਜੇ ਕਿ ਪੂਰੀ ਦੁਨੀਆ ਦੇ ਵਿੱਚ ਹਰ ਸਾਲ 1 ਜੂਨ ਨੂੰ ਮਨਾਇਆ ਜਾਂਦਾ ਹੈ, ਉਹ ਮਨਾਉਣ ਵਾਸਤੇ ਇੱਥੇ ਸਾਰੀਆਂ ਧਿਰਾਂ, ਸਾਡੇ ਵਿੱਚ University ਹੈ, ਸਾਡੇ ਵਿੱਚ ਵੇਰਕਾ ਹੈ, ਸਾਡੇ ਵਿੱਚ ਬਾਨੀ ਹੈ, ਪ੍ਰਾਈਵੇਟ ਪਲਾਂਟਸ ਨੇ, ਸਾਡੇ PAU ਦੇ ਸਾਰੇ ਕਾਲਜ ਨੇ, ਕਾਫੀ ਸਾਰੇ ਸਟੂਡੈਂਟ ਨੇ, ਕਾਫੀ ਸਾਰੇ ਇੰਡਸਟਰੀ ਦੇ ਫਾਰਮਰ ਨੇ ਸਾਡੇ ਨਾਲ। ਅਸੀਂ ਇੱਕ ਤਰ੍ਹਾਂ ਦਾ ਇੱਕ ਉਤਸਵ ਮਨਾ ਰਹੇ ਹਾਂ, ਜਿਹਦੇ ਵਿੱਚ ਇਸ ਵਾਰ ਦਾ ਵਿਸ਼ਾ ਰੱਖਿਆ ਫਰਮੈਂਟਡ ਮਿਲਕ ਐਂਡ ਪ੍ਰੋਡਕਟ, ਉਹਦੇ ਬੈਨੀਫਿਟ, ਵੀ ਜਿਹੜੀ ਸਾਡੀ ਗੱਟ ਹੈ, ਸਾਡੀ ਮਿਹਦੇ ਦੀ ਅੰਤੜੀ ਹੈ, ਉਹਦੇ ਵਿੱਚ ਦਹੀਂ ਦੀ, ਲੱਸੀ ਦਾ, ਪਨੀਰ ਦਾ, ਯੋਗਰਟ ਦਾ, ਚੀਜ਼ ਦਾ ਕੀ ਅਸਰ ਪੈਂਦਾ ਹੈ। ਆਪਾਂ ਦੁੱਧ ਪੀਂਦੇ ਹਾਂ, ਕੋਈ ਲੈਕਟੋਜ ਬੰਦਾ ਕਹਿੰਦਾ ਮੈਨੂੰ ਲੈਕਟੋਜ ਤੋਂ ਨਫ਼ਰਤ ਹੈ, ਲੈਕਟੋਜ ਮੈਂ ਪੀ ਨਹੀਂ ਸਕਦਾ, ਦੁੱਧ ਪੀ ਨਹੀਂ ਸਕਦਾ, ਉਹ ਦਹੀਂ ਬਣਾ ਕੇ ਪੀ ਸਕਦਾ ਹੈ, ਲੱਸੀ ਬਣਾ ਕੇ ਪੀ ਸਕਦਾ ਹੈ। ਮੇਰਾ ਮੰਨਣਾ ਇਹ ਹੈ, ਪਰਸਨਲੀ ਇਹ ਹੈ ਕਿ ਅਸੀਂ ਦੁੱਧ, ਘਿਓ ਜਾਂ ਪਾਊਡਰ ਦੇ ਉੱਤੇ ਸਾਰਾ ਇੰਡਸਟਰੀ ਨਾ ਕਰੀਏ, ਅੱਜ ਨਵੇਂ ਪ੍ਰੋਡਕਟ ਬਣਾਈਏ, ਨਵੀਆਂ ਪੈਕਿੰਗਾਂ ਲੈ ਕੇ ਆਈਏ, ਜਿਹਦੇ ਵਿੱਚ ਨਵੇਂ ਬੱਚੇ, ਜਿਹੜੀ ਸਾਡੀ ਨਵੀਂ ਪੀੜ੍ਹੀ ਹੈ, ਜਨਰੇਸ਼ਨ ਹੈ, ਉਹ ਰੈਡੀ ਟੂ ਈਟ ਫੂਡ ਮਿਲ ਜਾਵੇ ਉਹਨਾਂ ਨੂੰ। ਦਹੀਂ ਦੀਆਂ ਤੁਸੀਂ ਗੱਲਾਂ ਸੁਣੋਗੇ ਸਾਡੇ ਕੋਲੋਂ, ਦਹੀਂ ਕਈ ਤਰ੍ਹਾਂ ਦਾ ਦਹੀਂ ਬਣ ਜਾਂਦਾ, ਲੱਸੀ ਕਈ ਤਰ੍ਹਾਂ ਦੀ ਫਲੇਵਰਾਂ ਪੈ ਜਾਂਦੀਆਂ। ਇਹ ਸਾਰੀਆਂ ਜਿਹੜਾ ਦੁੱਧ ਤੋਂ ਵੇ ਹੈ, ਪਨੀਰ ਦਾ ਪਾਣੀ ਨਿਕਲਦਾ, ਉਹਦੇ ਤੋਂ ਸ਼ਰਬਤ ਬਣ ਜਾਂਦਾ ਹੈ। ਚੀਜ਼ ਦੀਆਂ, ਯੋਗਰਟ ਦੀਆਂ, ਸ਼ਰੀਖੰਡ ਦੀਆਂ, ਮਿੱਠੀ ਦਹੀਂ ਦੀਆਂ ਕਾਫੀ ਵੈਰਾਈਟੀਆਂ ਹੈਗੀਆਂ। ਉਹ ਅਸੀਂ ਚਾਹੁੰਦੇ ਹਾਂ ਕਿ ਸਾਰੀ ਸਾਡੀ ਇੰਡਸਟਰੀ ਨਵੇਂ ਪ੍ਰੋਡਕਟ ਲੈ ਕੇ ਆਵੇ, ਤਾਂ ਜੋ ਕਿ ਅਸੀਂ ਕਾਰਪੋਰੇਟ ਦਾ ਮੁਕਾਬਲਾ ਕਰ ਸਕੀਏ। ਨਹੀਂ ਤਾਂ ਸਾਡੇ ਬੱਚੇ ਜਿਹੜੇ ਆ, ਉਹ ਜੇ ਅਡਿਕਟ ਹੋ ਗਏ, ਜਿਵੇਂ ਕੋਕ 'ਤੇ ਹੋ ਗਏ, ਉਹ ਸਾਡਾ ਉਹ ਦਿਨ ਦੂਰ ਨਹੀਂ ਜਦੋਂ ਸਾਡੇ ਕੋਲ ਪਦਾਰਥ ਜਿਹੜੇ ਦੂਜੇ ਉਹ ਲੈ ਲੈਣਗੇ। ਤੋ ਮੇਰਾ ਅੱਜ ਇਹੀ ਹੈ ਕਿ ਜੇ ਅਸੀਂ ਕਿਸ ਮੈਸੇਜ ਕਨਵੇ ਕਰਨਾ ਹੈ ਡੇਅਰੀ ਨੂੰ ਵੀ, ਇੰਡਸਟਰੀ ਨੂੰ ਵੀ, ਫਾਰਮਰ ਨੂੰ ਵੀ, ਇੰਡਸਟਰੀ ਨੂੰ, ਕਿ ਨਵੀਂ ਰਿਸਰਚ ਕੀਤੀ ਜਾਵੇ, ਨਵੇਂ ਪ੍ਰੋਡਕਟ ਕਿਹੜੇ ਕਿਹੜੇ ਬਣ ਸਕਦੇ ਆ, ਉਹਦੇ ਬਾਰੇ ਕਰਾਂਗੇ। ਧੰਨਵਾਦ।
ਸਰ, ਅੱਜ ਤੁਸੀਂ ਪ੍ਰੋਗਰਾਮ 'ਚ ਆਏ ਹੋ, ਕੀ ਕਹਿਣਾ ਚਾਹੋਗੇ ਤੁਸੀਂ?
आज ये ਇੰਡੀਅਨ ਡੇਅਰੀ ਐਸੋਸੀਏਸ਼ਨ ਹੈ, ਜੋ ਕਿ ਇੱਕ ਬਹੁਤ ਬੜੀ ਆਰਗੇਨਾਈਜੇਸ਼ਨ ਹੈਗੀ ਡੇਅਰੀ ਪ੍ਰੋਫੈਸ਼ਨਲਸ ਲਈ ਤੇ ਹੋਰਾਂ ਲਈ, ਜਿੱਥੇ ਡੇਅਰੀ ਤੁਹਾਨੂੰ ਪਤਾ ਹੀ ਹੈ ਕਿ ਇੰਡੀਆ ਦਾ ਸਭ ਤੋਂ ਬੜਾ ਫੂਡ ਪ੍ਰੋਸੈਸਿੰਗ ਦਾ ਦਾਇਰਾ ਡੇਅਰੀ ਹੈਗਾ ਤੇ ਉੱਥੇ ਜਿਹੜਾ ਦੁੱਧ ਦੀ ਪ੍ਰੋਸੈਸਿੰਗ ਹੁੰਦੀ ਹੈ, ਉਹ ਵੱਖਰੇ ਵੱਖਰੇ ਉਤਪਾਦ ਬਣਦੇ ਹੈ। ਉਹਦੇ ਵਿੱਚ ਇੱਕ ਤਰ੍ਹਾਂ ਦੇ ਉਤਪਾਦ ਹੁੰਦੇ, ਜਿਵੇਂ ਆਪਾਂ ਲੱਸੀ, ਦਹੀਂ, ਛਾਛ, ਇਹ ਹੁੰਦੇ, ਪਨੀਰ, ਜਿਹੜੇ ਕਿ ਫਰਮੈਂਟਡ ਕਰਕੇ ਦੁੱਧ ਨੂੰ ਜਾਗ ਲਾ ਕੇ ਤੇ ਉਹਦੇ ਬਾਅਦ ਜਿਹੜੇ ਬਣਦੇ ਨੇ, ਉਹਨਾਂ ਦੇ ਉੱਤੇ ਇਹ ਸਾਡੇ ਜਿਹੜਾ ਚੈਪਟਰ ਹੈਗਾ ਆਈਡੀਏ ਦਾ ਨਾਰਥ ਇੰਡੀਆ ਦਾ, ਇੱਥੇ ਸਰਦਾਰ ਇੰਦਰਜੀਤ ਸਿੰਘ ਜੀ ਨੇ, ਪੀਕੇ ਸਿੰਘ ਹੈ, ਇਹਨਾਂ ਨੇ ਇਹ ਇੱਥੇ World Milk Day ਸੀਗਾ 1 ਜੂਨ ਨੂੰ, ਪਰ 1 ਜੂਨ ਨੂੰ ਸਾਡੇ ਇਲੈਕਸ਼ਨ ਸੀਗਾ, ਤਾਂ ਕਰਕੇ ਉਸ ਦਿਨ ਨਾ ਮਨਾ ਕੇ ਆਜ ਉਹ ਬਣਾਇਆ ਹੈ। ਤੇ ਇਹਦੇ ਵਿੱਚ ਜਿਹੜੇ ਡਾਕਟਰ ਰਾਜੌਰੀਆ ਆਏ ਹੈ, ਜਿਹੜੇ ਆਈਡੀਏ ਦੇ ਨਾਲ ਬੜੇ ਪੁਰਾਣੇ ਜੁੜੇ ਹੋਏ ਨੇ, ਇਹਨਾਂ ਦੇ ਪ੍ਰਧਾਨ ਰਹੇ ਨੇ ਆਈਡੀਏ ਦੇ ਇੰਡੀਆ ਲੈਵਲ ਤੇ, ਇੰਡੀਆ ਦੇ ਪੱਧਰ ਤੇ, ਤੇ ਇਹਨਾਂ ਦੇ ਤੇ ਹੋਰ ਜਿਹੜੇ ਮਾਹਿਰ ਨੇ ਇਸ ਫੀਲਡ ਦੇ, ਉਹਨਾਂ ਦੇ ਵਿਚਾਰ ਹੋਣਗੇ। ਉਹ ਸਾਡੇ ਫੈਕਲਟੀ, ਸਟੂਡੈਂਟਸ, ਉਹ ਸਾਰੇ ਤੇ ਬਾਕੀ ਪਬਲਿਕ ਜਿਹੜੀ ਵੀ ਆਈ ਹੈ, ਉਹ ਉਹਨਾਂ ਨੂੰ ਸੁਣ ਸਕਦੇ ਨੇ।
ਆਪਾਂ ਬਾਹਰ ਵੇਰਕਾ ਮਿਲਕ ਦਾ ਵੀ ਇੱਕ ਬੋਰਡ ਲੱਗਾ ਹੈ, ਵੇਰਕਾ ਬੂਥ ਵੀ ਲੱਗਾ ਹੈ ਨਾ, ਉਹਦੇ ਬਾਰੇ ਕੀ ਕਹਿਣਾ, ਯਾਨੀ ਕਿ ਉਹ ਆਪਣੇ ਨਾਲ ਜੁਆਇੰਡ ਹੈ ਜਾਂ ਕਿੱਦਾਂ ਹੈ ਉਹ?
ਇਹ ਦੇਖੋ, ਜਿਹੜੇ ਵੀ ਅਦਾਇਰੇ ਹੈ, ਭਾਵੇਂ ਉਹ ਵੇਰਕਾ ਹੋ ਜਾਂ ਪ੍ਰਾਈਵੇਟ ਸੈਕਟਰ ਹੈ, ਕਾਰਪੋਰੇਟ ਸੈਕਟਰ ਹੈ, ਨੈਸਲੇ ਹੈ, ਬਾਣੀ ਹੈ, ਹੋਰ ਜਿਹੜੇ ਵੀ ਹੈ, ਉਹ ਕੋਈ ਵੀ ਜਿਹੜੇ ਫਰਮੈਂਟਡ ਮਿਲਕ ਪ੍ਰੋਡਕਟ ਨੂੰ ਡੀਲ ਕਰਦੇ ਹੈ, ਉਹ ਇੱਥੇ welcome ਹੈ। ਈਵਨ ਫਾਰਮਰ ਜਿਹੜੇ ਹੈ, ਈਵਨ ਜਨਰਲ ਪਬਲਿਕ ਹੈ, ਉਹ ਵੀ ਇੱਥੇ welcome ਹੈਗੀ, ਤਾਂ ਕਿ ਇਹਦੇ ਬਾਰੇ ਜਾਗਰੂਕਤਾ ਫੈਲਾਈ ਜਾਵੇ। ਅੱਜ ਕੱਲ੍ਹ ਲੋਕੀ ਕੋਕਾ ਕੋਲਾ, ਪੈਪਸੀ ਇਹ ਪੀਂਦੇ ਨੇ, ਜੇ ਫਰਮੈਂਟਡ, ਉਹ ਫਰਮੈਂਟਡ ਨਹੀਂ ਹੈ, ਉਹ ਏਰੇਟਡ ਡਰਿੰਕ ਹੈਗੇ, ਕਾਰਬੋਨੇਟਡ ਡਰਿੰਕ ਹੈਗੇ, ਜਿਨ੍ਹਾਂ ਦੇ ਵਿੱਚ ਇੰਨੀ ਜ਼ਿਆਦਾ ਮਾਤਰਾ 'ਚ ਉਹ ਹੁੰਦੀ ਹੈ, ਸ਼ੂਗਰ ਹੁੰਦੀ ਹੈ ਔਰ ਉਹਦਾ ਇੱਕ ਐਡਿਕਟਿਵ ਹੈ ਉਹ, ਅਤੇ ਬੰਦਿਆਂ ਨੂੰ ਨਾ ਆਦਤ ਪੈ ਜਾਂਦੀ ਹੈ, ਫਿਰ ਉਹ ਹਰ ਖਾਣੇ ਦੇ ਨਾਲ ਜਾਂ ਖਾਣੇ ਦੇ ਬਾਅਦ ਉਹ ਉਹਨੂੰ ਪੀਣਾ ਚਾਹੁੰਦੇ ਹੈ। ਉਹ ਸਿਹਤ ਨੂੰ ਬਹੁਤ ਨੁਕਸਾਨ ਕਰਦੀ ਹੈ। ਤੁਸੀਂ ਉਹਦੇ ਨਾਲ ਨਾ ਆਪਣੀ ਟੋਇਲਟ ਵੀ ਸਾਫ਼ ਕਰੋ, ਟੋਇਲਟ ਵੀ ਚਮਕ ਜਾਂਦੀ ਹੈ, ਇੰਨਾ ਉਹਦੇ ਵਿੱਚ ਇੱਕ ਤਰ੍ਹਾਂ ਤੇਜ਼ਾਬ ਕਹਿ ਲਓ ਉਹ ਹੁੰਦਾ। ਤਾਂ ਉਹਦੀ ਥਾਂ 'ਤੇ ਜੇ ਆਪਣੇ ਜਿਹੜੀ ਕਮਿੰਗ ਜਨਰੇਸ਼ਨ ਹੈ, ਉਹ ਜੇ ਮਿਲਕ ਪ੍ਰੋਡਕਟ, ਖਾਸ ਤੌਰ 'ਤੇ ਜਿਹੜੇ ਲੱਸੀ ਜਾਂ ਦਹੀਂ, ਯੋਗਰਟ, ਇਸ ਤਰ੍ਹਾਂ ਦੀ ਜੇ ਚੀਜ਼ਾਂ ਖਾਣਗੇ, ਤਾਂ ਜਿਹੜੇ ਗੱਟ ਦੇ ਮਾਈਕਰੋਬਸ ਹੈ, ਜਿਹੜਾ ਆਪਣਾ ਡਾਈਜੈਸ਼ਨ ਹੈ, ਇਹ ਨਹੀਂ ਹੈ ਕਿ ਐਂਜਾਈਮ ਦੇ ਨਾਲ ਹੁੰਦਾ, ਕੈਮੀਕਲ ਨਹੀਂ ਹੁੰਦਾ, ਉੱਥੇ ਮਾਈਕਰੋਬੀਅਲ ਡਾਈਜੈਸ਼ਨ ਵੀ ਹੁੰਦਾ ਹੈ। ਜਿਹੜੇ ਬੜੇ ਡੰਗਰ ਹੈ ਆਪਣੇ, ਜਿਹਨੂੰ ਰੂਮੀਨੈਂਟ ਕਹਿੰਦੇ ਹੈ, ਗਾਂ, ਮੱਝ, ਬੱਕਰੀ ਔਰ ਇਸ ਤਰ੍ਹਾਂ ਦੇ ਊਂਠ ਹੈ, ਉਹਨਾਂ ਦੇ ਵਿੱਚ ਮਾਈਕਰੋਬ ਦਾ ਬਹੁਤ ਬੜਾ ਰੋਲ ਹੈਗਾ ਡਾਈਜੈਸ਼ਨ ਲਈ। ਪਰ ਸਾਡੇ ਪੇਟ 'ਚ ਵੀ ਨਾ ਜਿਹੜੀ ਮਾਈਕਰੋਬਸ ਹੈ, ਉਹਨਾਂ ਦਾ ਬਹੁਤ ਬੜਾ ਰੋਲ ਹੈ ਕਿਸੇ ਵੀ ਫੂਡ ਜਿਹੜਾ ਆਪਾਂ ਲੈਂਦੇ ਹੈ, ਉਹਨੂੰ ਐਸਿਮੀਲੇਟ ਕਰਨ ਲਈ, ਬਾਡੀ ਵਿੱਚ ਐਬਜ਼ੋਰਬ ਹੋਣ ਲਈ ਮਾਈਕਰੋਬਸ ਦਾ ਬੜਾ, ਉਹਨੂੰ ਤੋੜਨ ਲਈ, ਤਾਂ ਕਿ ਉਹ ਐਬਜ਼ੋਰਬ ਚੰਗਾ ਹੋ ਸਕੇ। ਤਾਂ ਉਹ ਮਾਈਕਰੋਬਸ ਤੁਸੀਂ ਦੇਖਦੇ ਹੋ, ਕਦੀ ਤੁਸੀਂ ਐਂਟੀਬਾਇਓਟਿਕ ਲੈਂਦੇ ਹੋ, ਨਾਲ ਤੁਹਾਨੂੰ ਲੈਕਟੋਬੈਸਿਲਸ ਦੀ ਗੋਲੀ ਦੇ ਦਿੰਦੇ ਹੈ। ਲੈਕਟੋਬੈਸਿਲਸ ਹੈ ਕਿ ਉਹ ਐਂਟੀਬਾਇਓਟਿਕ ਦੇ ਨਾਲ ਤੁਹਾਡੇ ਅੰਦਰ ਵਾਲੇ ਜਿਹੜੇ ਮਾਈਕਰੋਬਸ ਹੈ, ਉਹ ਖਤਮ ਹੁੰਦੇ ਹੈ। ਲੈਕਟੋਬੈਸਿਲਸ ਉਹ ਮਾਈਕਰੋਬ ਦੀ ਇੱਕ ਗੋਲੀ ਹੈ ਜੋ ਅੰਦਰ ਜਾ ਕੇ ਦੁਬਾਰਾ ਉਹ ਮਾਈਕਰੋਬ ਨੂੰ ਜਗਾਉਂਦੀ ਹੈ।
ਜਗ੍ਹਾ
ਤੋ ਇਹ ਬੜਾ ਹੀ ਜ਼ਰੂਰੀ ਹੈ ਔਰ ਮੈਂ ਤਾਂ ਇਹ ਮੰਨਦਾ ਕਿ ਜਿਹੜੀ ਵੀ ਬਿਮਾਰੀ ਹੈ ਮਨੁੱਖ ਦੀ, ਉਹ ਤੁਹਾਡੇ ਪੇਟ ਦੇ ਨਾਲ ਸਟਾਰਟ ਹੁੰਦੀ ਹੈ, ਕੋਈ ਵੀ ਬਿਮਾਰੀ ਹੋ।
ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੀ ਡੇਟ 'ਤੇ?
ਲੋਕਾਂ ਨੂੰ ਮੈਂ ਇਹ ਕਹਾਂਗਾ, ਇਹ ਜਿਹੜੇ ਡੱਬਾਬੰਦ ਉਤਪਾਦ ਹੈਗੇ, ਖਾਸ ਤੌਰ 'ਤੇ ਜਿਹੜੇ ਏਰੇਟਿਡ ਡਰਿੰਕਸ ਹੈਗੇ, ਜਿਹੜੇ ਪੇਅ ਹੈਗੇ, ਉਹਨਾਂ ਨੂੰ ਛੱਡ ਕੇ ਅਤੇ ਦੁੱਧ ਤੋਂ ਬਣੇ ਜਿਹੜੇ ਪਦਾਰਥ ਹੈ, ਲੱਸੀ ਹੈ, ਯੋਗਰਟ ਹੈ, ਆਈਸਕ੍ਰੀਮ ਵੀ ਹੈ, ਉਹ ਵੀ ਚੰਗੀ ਹੈ ਇਹਨਾਂ ਦੇ ਮੁਕਾਬਲੇ ਤੋਂ, ਪਨੀਰ ਹੈ। ਪਰ ਉਹ ਜਿਹੜਾ ਹੈ ਨਾ, ਤੁਸੀਂ ਜਿਹੜਾ ਸੋਰਸ ਹੈ, ਉਹ ਬੜਾ ਇੰਪੋਰਟੈਂਟ ਹੈ, ਕਿਉਂਕਿ ਕਈ ਲੋਕ ਮਿਲਾਵਟ ਕਰਦੇ ਨੇ। ਮਿਲਾਵਟ ਦਾ ਤੁਹਾਨੂੰ ਇੱਕ ਤੋਂ ਅੰਦਾਜ਼ਾ ਇੰਝ ਹੀ ਲੱਗ ਜਾਣਾ ਕਿ ਜੇ ਉਹਦਾ ਰੇਟ ਵਾਜਿਬ ਹੈਗਾ ਕਿ ਨਹੀਂ ਹੈਗਾ। ਵਾਜਿਬ ਰੇਟ ਕੀ ਹੈ? ਘੱਟ ਰੇਟ ਵਾਜਿਬ ਨਹੀਂ ਹੁੰਦਾ। ਵਾਜਿਬ ਰੇਟ ਉਹ ਹੈ ਜਿੱਥੇ ਅਗਲੇ ਨੂੰ ਜਿੰਨਾ ਦੁੱਧ ਲੱਗਦਾ ਹੈ, ਉਹਦੀ ਕੀਮਤ ਤੋਂ ਮਿਲਣੀ ਚਾਹੀਦੀ। ਅਸੀਂ ਦੇਖਿਆ ਸਾਡੇ ਡੇਅਰੀ ਪਲਾਂਟ 'ਚ ਮੇਰੇ ਖਿਆਲ 400 ਰੁਪਏ ਤੋਂ ਸਾਡੀ ਖੁਦ ਦੀ ਕੋਸਟ ਆਫ ਪ੍ਰੋਡਕਸ਼ਨ ਆਉਂਦੀ ਹੈ 1 ਕਿੱਲੋ ਪਨੀਰ ਬਣਾਉਣ ਦੀ। ਜੇ ਮਾਰਕੀਟ 'ਚ ਤੁਹਾਨੂੰ 250 ਰੁਪਏ ਕਿੱਲੋ ਮਿਲ ਰਿਹਾ ਤਾਂ ਇਹ ਮੰਨ ਕੇ ਚਲੋ ਕਿ ਉਹ ਨਕਲੀ ਹੈਗਾ।
ਤੇ ਜੇ ਤੁਸੀਂ ਖਰੀਦਣਾ ਹੈ ਤਾਂ ਵੇਰਕਾ ਦਾ ਜਾਂ ਕੋਈ ਹੋਰ ਚੰਗੀ ਕੰਪਨੀ ਦਾ ਭਾਵੇਂ ਖਰੀਦੋ। ਉਹਦੇ ਵਿੱਚ ਜੇ ਕੋਈ ਮਿਲਾਵਟ, ਪਹਿਲੀ ਚੀਜ਼ ਤੋਂ, ਕਿਉਂਕਿ ਬੜੇ ਟੈਸਟ ਹੁੰਦੇ ਨੇ, 20-20 ਤਰ੍ਹਾਂ ਦੇ ਟੈਸਟ ਹੋ ਕੇ ਤਾਂ ਦੁੱਧ ਨੂੰ ਐਕਸੈਪਟ ਕੀਤਾ ਜਾਂਦਾ ਹੈ। ਉਹਦੇ ਬਾਅਦ ਉਹਨੂੰ ਪ੍ਰੋਪਰਲੀ ਹਾਈਜੀਨਿਕ ਕੰਡੀਸ਼ਨ 'ਚ ਪ੍ਰੋਸੈਸ ਕੀਤਾ ਜਾਂਦਾ ਹੈ, ਤਾਂ ਜਾ ਕੇ ਉਹ ਤੁਹਾਡੇ ਕੋਲ ਪਨੀਰ, ਦੁੱਧ ਜਾਂ ਲੱਸੀ ਜਾਂ ਦਹੀਂ ਜਿਹੜਾ ਵੀ ਹੈ ਉਹ ਆਉਂਦਾ ਹੈ।
ਕੀ ਗੜਵਾਸੂ ਵੀ ਪ੍ਰੋਡਕਟ ਆਪਣੇ ਬਣਾ ਕੇ ਵੇਚਦਾ ਹੈ?
ਗੜਵਾਸੂ ਆਪਣੇ ਪ੍ਰੋਡਕਟ ਬਣਾਉਂਦਾ ਹੈ। ਸਾਡਾ ਇੱਕ ਐਕਸਪੈਰੀਮੈਂਟਲ ਡੇਅਰੀ ਪਲਾਂਟ ਹੈ, ਜਿਹਦਾ ਪਰਪਸ ਹੈਗਾ ਕਿ ਸਾਡੇ ਜਿਹੜੇ ਸਟੂਡੈਂਟਸ ਹੈ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਵੇ ਕਿ ਕਿਵੇਂ ਪ੍ਰੋਡਕਟ ਬਣਦੇ, ਉਹਨਾਂ ਦੇ ਕੀ ਪ੍ਰੋਸੈਸਿੰਗ ਹੁੰਦਾ, ਉਹ ਸਾਰਾ ਉਹਨਾਂ ਨੂੰ ਟ੍ਰੇਨਿੰਗ ਦੇਣ ਲਈ ਸਾਡਾ ਇੱਕ ਹੈਗਾ। ਅਤੇ ਸਾਡੇ University ਦੇ ਫਾਰਮ 'ਚ ਜਿਹੜਾ ਦੁੱਧ ਪੈਦਾ ਹੁੰਦਾ, ਉਹਨੂੰ ਹੀ ਅਸੀਂ ਪ੍ਰੋਸੈਸ ਕਰਕੇ, ਉਹ ਲਗਭਗ 2000 ਲੀਟਰ ਦੇ ਆਸ-ਪਾਸ ਡੇਲੀ ਹੁੰਦਾ ਹੈ, ਤੋ ਉਹਨੂੰ ਪ੍ਰੋਸੈਸ ਕਰਕੇ ਉਹਦੇ ਨਾ ਕੇਵਲ ਮਿਲਕ ਹੈ, ਸਟੈਂਡਰਡਾਈਜ਼ ਮਿਲਕ ਹੈਗਾ, ਪਰ ਜਿਹੜਾ ਹੈਗਾ ਦੂਜਾ ਟੋਨਡ ਮਿਲਕ ਹੈ, ਉਹ ਵੀ ਹੈ। ਉਹਦੇ ਇਲਾਵਾ ਲੱਸੀ, ਦਹੀਂ, ਪਨੀਰ, ਆਈਸਕ੍ਰੀਮ, ਕੁਲਫੀ, ਮਿਠਾਈਆਂ ਜਿਹੜੀ ਹੈ, ਬਰਫੀ ਹੈ, ਮਿਲਕ ਕੇਕ, ਉਹ ਵੱਖਰੀ ਵੱਖਰੀ ਤਰ੍ਹਾਂ ਦੀ ਪ੍ਰੋਡਕਟ ਇੱਥੇ ਬਣਾਏ ਜਾਂਦੇ ਤਾਂ ਕਿ ਸਟੂਡੈਂਟਸ ਨੂੰ ਉਹਦਾ ਪੂਰਾ ਐਕਸਪੀਰੀਅੰਸ ਹੋ ਜਾਏ।
Thank you, thank you.
ਆ ਲੈ ਲਓ ਬੇਟੇ।